ਮਹਾ ਆਨੰਦ ਤੋਂ ਭਾਵ ਇਹਦੇ ਉੱਪਰ ਵੀ ਕੋਈ ਆਨੰਦ ਹੈ। ਇੱਕ ਆਪਾਂ ਕਹਿੰਦੇ ਆਨੰਦ ਆ ਗਿਆ। ਹਾਂ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦਾ ਇੱਕ ਸ਼ਬਦ, ਆਪਾਂ ਆਨੰਦ ਸਾਹਿਬ ਦੀ ਬਾਣੀ ਪੜ੍ਹਦੇ ਹਾਂ ਜੀ, ਉਹਦੇ ਚ ਗੁਰੂ ਪਾਤਸ਼ਾਹ ਕੀ ਲਿਖਦੇ, ਕਹਿੰਦੇ ਆਨੰਦ ਆਨੰਦ ਸਭ ਕੋ ਕਹੈ। ਆਨੰਦ ਤੇ ਸਾਰੇ ਕਹਿੰਦੇ, ਕੋਈ ਕਹਿੰਦਾ ਮੈਨੂੰ ਫਿਲਮ ਵੇਖ ਕੇ ਆਨੰਦ ਆ ਗਿਆ, ਜਿਹਦੇ ਜੀਭ ਦੇ ਸਵਾਦ ਲੱਗੇ ਉਹ ਕਹਿੰਦਾ ਮੈਂ ਲੰਗਰ ਛਕਿਆ ਮੈਨੂੰ ਬੜਾ ਆਨੰਦ ਆ ਗਿਆ। ਕਿਸੇ ਨੇ ਸਾਧ ਸੰਗਤ ਕਾਸੇ ਵਿੱਚੋਂ ਆਨੰਦ ਆਇਆ, ਰਸ ਆਇਆ। ਪਰ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰ ਤੇ। ਹੁਣ ਸਾਧ ਸੰਗਤ ਭਾਈ ਤਾਰੂ ਸਿੰਘ ਦਾ ਖੋਪੜ ਲਾਹਿਆ, ਆਨੰਦ ਦੀ ਅਵਸਥਾ ਵਿੱਚ ਫਰਕ ਨਹੀਂ ਪਿਆ, ਖੋਪੜ ਲਾਹ ਦਿੱਤਾ ਹੈ। ਆਪਾਂ ਇੱਕੀ ਦਿਨ ਦਾ ਜ਼ਿਕਰ ਕਰਦੇ ਤੇ ਪਿਆਰਾ ਪਦਮ ਸਿੰਘ ਜੀ, ਪਿਆਰਾ ਪਦਮ ਸਿੰਘ ਜੀ ਲਿਖਦੇ, ਕਹਿੰਦੇ ਚੌਵੀ ਦਿਨ ਪੜ੍ਹੇ ਉਹਨਾਂ ਦੀ ਲਿਖਤ, ਉਹ ਕਹਿੰਦੇ ਚੌਵੀ ਦਿਨ ਖੋਪੜ ਜਿਹਾ ਲਾਹ ਛੱਡਿਆ, ਖੋਪੜ ਲਾ ਲਾਥੇ ਤੇ ਇਦਾਂ ਪਏ ਰਹੇ ਤੇ ਆਨੰਦ ਵਿੱਚ ਕੋਈ ਫਰਕ ਨਹੀਂ। ਕਿਉਂਕਿ ਭਾਈ ਸੁਬੇਗ ਸਿੰਘ ਜਿਹੜੇ ਆ ਨਾ ਜੀ, ਉਹ ਨੌਕਰੀ ਕਰਦੇ ਸੀ, ਉਹਦੇ ਰਾਹੀਂ ਉਹਨਾਂ ਆਖਿਆ ਵੀ ਤੁਸੀਂ ਮਲ੍ਹਮ ਪੱਟੀ ਕਰਵਾ ਦਈਏ। ਉਹ ਕਹਿੰਦੇ ਨਹੀਂ, ਕਹਿੰਦੇ ਦੁੱਖ ਨਹੀਂ ਲੱਗਦਾ। ਹੁਣ ਖੋਪੜ ਲਾਹਿਆ ਹੋਵੇ ਤੇ ਜੇ ਪੁੱਛਿਆ ਜਾਵੇ ਦੁੱਖ, ਜਦੋਂ ਭਾਈ ਤਾਰੂ ਸਿੰਘ ਨੂੰ ਆ ਕੇ ਪੁੱਛਦੇ ਸੀ ਵੀ ਦੁੱਖ ਨਹੀਂ ਲੱਗਦਾ, ਉਹ ਕਹਿੰਦੇ ਦੁੱਖ ਨਹੀਂ, ਸਭ ਸੁੱਖ ਹੀ ਹੈ ਰੇ, ਆਨੰਦ ਹੀ ਹੈ। ਕਿਉਂਕਿ ਗੁਰੂ ਉਹ ਧਾਰਨ ਕੀਤਾ ਸੀ ਜਿਹੜਾ ਆਨੰਦ ਸਰੂਪ ਹੈ। ਇੱਥੇ ਤੇ ਸਤਿਗੁਰਾਂ ਦੇ ਸ਼ਬਦ ਵਰਤਾ ਮਹਾ ਆਨੰਦ, ਆਨੰਦ ਦੀ ਅਵਸਥਾ ਲੈ ਲੈਣੀ ਸਾਧ ਸੰਗਤ ਬਹੁਤ ਕਿਤੇ ਵੱਡੇ ਭਾਗ, ਕਿਤੇ ਜਾਗਣ ਨਾ ਕਿਤੇ। ਹੁਣ ਅਸੀਂ ਤੇ ਕਹਿ ਦਿੰਦੇ ਆ ਵੀ ਆਨੰਦ ਆ ਗਿਆ ਜੀ, ਆ ਵਿਆਹ ਵੇਖਿਆ ਬੜਾ ਆਨੰਦ ਆਇਆ, ਵਿਆਹ ਵੇਖਿਆ ਫਲਾਣੇ ਨੇ ਪਿਓ ਦਾ ਇਕੱਠ ਕੀਤਾ ਆਨੰਦ ਆ ਗਿਆ ਜੀ, ਬੜੀਆਂ ਮਠਿਆਈਆਂ ਵਰਤਾਈਆਂ, ਆਨੰਦ ਆ ਗਿਆ। ਪਤਾ ਲੱਗ ਗਿਆ ਇੱਕ ਵਾਰੀ ਦੁਨੀਆ ਨੂੰ ਦਿਖਾ ਦਿੱਤਾ ਕਿ ਪਿਤਾ ਨਾਲ ਕਿੰਨਾ ਪਿਆਰ, ਉਹ ਭਾਵੇਂ ਪਾਣੀ ਦਾ ਗਲਾਸ ਨਾ ਫੜਾਇਆ ਹੋਵੇ, ਪਰ ਆਨੰਦ ਬੜਾ ਆ। ਪਰ ਸਤਿਗੁਰੂ ਕਹਿੰਦੇ ਆਨੰਦ ਪੁੱਛਣਾ ਨਾ ਆਨੰਦ, ਫਿਰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਪੁੱਛੇ ਜੋ ਤੱਤੀ ਤਵੀ ਤੇ ਬੈਠ ਬੈਠੇ ਹੈ, ਆਨੰਦ ਬਾਰੇ ਪੁੱਛਣਾ ਨਾ ਜੀ, ਆਨੰਦ ਬਾਰੇ ਪੁੱਛਣਾ ਹੈ ਤੇ ਫਿਰ ਸਾਧ ਸਿੰਘ ਜਿਹੜੇ ਭੱਠੀਆਂ 'ਚ ਝੋਕ ਦਿੱਤੇ, ਕੀ ਭੱਠੀਆਂ ਦੇ ਵਿੱਚੋਂ ਵੀ ਆਨੰਦ ਹੈ? ਹਾਂ, ਕਹਿੰਦੇ ਦੁੱਖ ਨਹੀਂ, ਸਭ ਸੁੱਖ ਹੀ ਹੈ ਰੇ।